ਕੱਲ੍ਹ ਦੀ ਇੱਕ ਖਬਰ ਚੱਲ ਰਹੀ ਹੈ ਕਿ ਪੰਜਾਬੀ ਉੱਘੇ ਗਾਇਕ ਜਿਹੜੀ rajvir jawanda ਜੀ, ਉਹਨਾਂ ਦਾ ਐਕਸੀਡੈਂਟ ਹੋਇਆ, ਬਹੁਤ ਬੁਰੀ ਤਰ੍ਹਾਂ ਉਹ ਫੱਟੜ ਹੋਏ ਹੈ, ਜੇਰੇ ਇਲਾਜ ਚੱਲ ਰਹੇ ਹੈ। ਇਹਦੇ ਪਿੱਛੇ ਆਪਾਂ ਇੱਕ ਨਾਰਮਲ ਐਕਸੀਡੈਂਟ ਇਹਨੂੰ ਦੇਖ ਰਹੇ ਹਾਂ, ਪਰ ਇਹ ਜਿਹੜਾ ਐਕਸੀਡੈਂਟ ਹੋਇਆ ਉਹ ਕਹਿੰਦੇ ਜੋ ਢੱਠੇ ਲੜ ਰਹੇ ਸੀਗੇ ਉਹਨਾਂ ਦੇ ਨਾਲ ਹੋਇਆ। ਇਸ ਘਟਨਾ ਦੇ ਪਿੱਛੇ ਮੁੱਖ ਕਾਰਨ ਕੀ ਹੈ?
ਦੇਖੋ, ਇੱਕ ਇਹ ਆ ਵੀ rajvir jawanda ਨੇ ਪਹਿਲਾਂ ਵੀ ਕਈ ਵਾਰੀ ਆਪਣੇ ਇੰਟਰਵਿਊਆਂ 'ਚ ਵਿੱਚ ਦੱਸਿਆ, ਬੰਦੇ ਨੂੰ ਕੋਈ ਸ਼ੌਂਕ ਹੁੰਦੇ ਆ, ਉਹਨਾਂ ਨੂੰ ਬਾਈਕ ਦਾ ਬਹੁਤ ਸ਼ੌਂਕ ਸੀਗਾ।
ਜੀ।
ਬਾਈਕ ਰਾਈਡਰ ਸੀਗੇ ਉਹ, ਬਹੁਤ ਕਮਾਲ ਦੇ, ਵਧੀਆ ਮਹਿੰਗੀਆਂ ਬਾਈਕ ਸੀਗੀਆਂ ਉਹਨਾਂ ਕੋਲੇ। ਉਹ ਹਮੇਸ਼ਾ ਹੀ ਉਹ ਫੋਟੋਆਂ ਵਗੈਰਾ ਵੀ ਪਾਉਂਦੇ ਰਹਿੰਦੇ ਸੀ ਆਪਣੀਆਂ ਜਦੋਂ ਬਾਈਕ ਰਾਈਡਿੰਗ ਤੇ ਜਾਂਦੇ ਸੀਗੇ। ਹੁਣ ਵੀ ਉਹ ਬਾਈਕ ਰਾਈਡਿੰਗ ਹੀ ਕਰ ਰਹੇ ਸੀਗੇ, ਉਹਨਾਂ ਦੇ ਪ੍ਰੋਪਰ ਸੂਟ ਪਾਇਆ ਹੋਇਆ ਸੀਗਾ ਸਾਰਾ ਸੇਫਟੀ ਲਈ, ਜੋ ਜੋ ਪ੍ਰੀਕਾਸ਼ਨਸ ਲੈਣੀਆਂ ਚਾਹੀਦੀਆਂ ਉਹਨਾਂ ਨੇ ਲਈਆਂ ਹੋਈਆਂ ਸੀ ਸਾਰੀਆਂ। ਪਰ ਕਿਹਾ ਜਾਂਦਾ ਵੀ ਉਹਨਾਂ ਦੇ ਮੋਟਰਸਾਈਕਲ ਦੇ ਅੱਗੇ ਇੱਕ ਅਵਾਰਾ ਪਸ਼ੂ ਆ ਗਿਆ, ਜਿਹਦੇ ਕਰਕੇ ਇਹ ਨੁਕਸਾਨ ਹੋਇਆ, ਠੀਕ ਹੈ ਨਾ।
ਜੀ।
ਤੁਸੀਂ ਦੇਖੋ ਵੀ ਕਮਾਲ ਦੀ ਗੱਲ ਹੈ ਕਿ punjab ਦਾ ਐਲੀਟ ਸੈਕਸ਼ਨ ਵੀ ਸੁਰੱਖਿਅਤ ਨਹੀਂ ਹੈ ਸੜਕਾਂ ਦੇ ਉੱਤੇ, ਤੇ ਕਾਰਨ ਕੀ ਬਣਦਾ?
ਹੂੰ ਹੂੰ ਹੂੰ
ਇੱਕ ਅਵਾਰਾ ਪਸ਼ੂ, ਠੀਕ ਹੈ ਨਾ।
ਜੀ।
punjab ਦੇ ਵਿੱਚ ਥਾਂ ਥਾਂ ਤੇ ਗਊਸ਼ਾਲਾ ਖੁੱਲੀਆਂ ਹੋਈਆਂ ਨੇ। ਉਹਨਾਂ ਗਊਸ਼ਾਲਾ ਨੂੰ ਆਮ ਲੋਕ ਵੀ, ਜਿਹੜੇ ਕੋਈ ਕਿਸਾਨ ਨੇ ਵਿਚਾਰੇ, ਉਹ ਤੂੜੀ ਦਾਣੇ ਵੀ ਦਿੰਦੇ ਆ, ਪੈਸੇ ਵੀ ਦਿੰਦੇ ਆ, ਸਰਕਾਰਾਂ ਵੀ ਉਹਨਾਂ ਨੂੰ ਫੰਡ ਦਿੰਦੀਆਂ ਨੇ, ਠੀਕ ਹੈ ਨਾ।
ਜੀ। ਹੂੰ
ਈਵਨ ਕਿ ਤੁਸੀਂ ਦੇਖੋ ਵੀ ਜਦੋਂ ਆਪਾਂ ਕੋਈ ਵੀ ਚੀਜ਼ ਖਰੀਦਦੇ ਹਾਂ, ਗੱਡੀ ਖਾਸ ਕਰ ਗੱਡੀ ਖਰੀਦਦੇ ਹਾਂ, ਉਹਦੇ ਤੇ ਬਕਾਇਦਾ ਆਪਾਂ ਨੂੰ ਕਾਊ ਟੈਕਸ ਲੱਗਦਾ। ਤੁਸੀਂ ਟੈਕਸ ਦੀ ਲਾਈਨ ਦੇਖੋਗੇ ਨਾ, ਕਿਹੜੇ ਕਿਹੜੇ ਟੈਕਸ ਦਿੰਦੇ ਹੋ ਤੁਸੀਂ, ਗਾਂ ਟੈਕਸ ਦਿੰਦੇ ਹੋ ਬਕਾਇਦਾ, ਸਾਰੀ ਥਾਂ ਤੇ ਲੱਗਦੀ ਹੈ।
ਜੀ। ਹੂੰ ਹੂੰ ਬਿਜਲੀ ਬਿੱਲ ਦੇ ਵਿੱਚ ਵੀ ਲੱਗਦੀ ਹੈ। ਹੂੰ
ਬਿਜਲੀ ਬਿੱਲ ਦੇ ਵਿੱਚ ਵੀ, ਗੱਡੀ ਲੈਣ ਵੇਲੇ ਵੀ ਤੁਹਾਡਾ ਗਊ ਟੈਕਸ ਲਿਆ ਜਾਂਦਾ ਤੁਹਾਡੇ ਤੋਂ। ਕਾਹਦੇ ਲਈ ਲਿਆ ਜਾਂਦਾ? ਤਾਂ ਕਿ ਜਿਹੜੀਆਂ ਇਹ ਅਵਾਰਾ ਗਊਆਂ ਨੇ ਇਹਨਾਂ ਦੀ ਸੇਵਾ ਸੰਭਾਲ ਸਰਕਾਰ ਕਰੇ, ਠੀਕ ਹੈ ਨਾ।
ਹੂੰ ਜੀ।
ਤੇ ਦੂਸਰੀ ਗੱਲ, ਇਸ ਸਾਰੇ ਮਸਲੇ ਦੇ ਵਿੱਚ ਸਰਕਾਰ ਬਿਲਕੁਲ ਫੇਲੀਅਰ ਸਾਬਿਤ ਹੁੰਦੀ ਹੈ ਕਿ ਉਹ ਕਦੇ ਵੀ ਇਹਨਾਂ ਅਵਾਰਾ ਪਸ਼ੂਆਂ ਦਾ ਕੋਈ ਹੱਲ ਨਹੀਂ ਕਰਦੀ।
ਹੂੰ
ਇੱਕ ਪਾਸੇ ਸਾਡੇ ਗਊ ਰਕਸ਼ਾ ਦਲ ਵਾਲੇ ਵੀਰ ਨੇ, ਉਹ ਕਹਿੰਦੇ ਵੀ ਜੇ ਤੁਸੀਂ ਗਾਂ ਨੂੰ ਕੱਟੋਗੇ ਤੁਹਾਨੂੰ ਮਾਰ ਦਾਂਗੇ। ਮੈਂ ਕਹਿੰਦਾ ਚੰਗੀ ਗੱਲ ਹੈ, ਤੁਹਾਡਾ ਧਾਰਮਿਕ ਅਕੀਦਾ ਜੁੜਿਆ ਹੋਇਆ, ਤੁਸੀਂ ਇਹਨਾਂ ਦੀ ਇਹਨਾਂ ਨੂੰ ਬੁੱਚੜਖਾਨਿਆਂ 'ਚ ਜਾਣ ਤੋਂ ਰੋਕਦੇ ਹੋ, ਪਰ ਮੈਂ ਸਵਾਲ ਪੁੱਛਦਾ ਵੀ ਫਿਰ ਇਹ ਜਾਣਗੀਆਂ ਕਿੱਥੇ, ਇਹਨਾਂ ਦਾ ਹੱਲ ਕੀ ਹੈ?
ਹੂੰ ਕਿੱਥੇ ਜਾਣਗੇ ਇਹਨਾਂ ਸਾਂਭ ਸੰਭਾਲ ਨਹੀਂ।
ਫਿਰ ਸੜਕਾਂ ਤੇ ਅਵਾਰਾ ਫਿਰਨਗੀਆਂ?
ਹੂੰ
ਸਰਕਾਰ ਆਪਦੀ ਜਿਹੜੀ ਉਹਦੀ ਗਾਂ ਟੈਕਸ ਲੈ ਕੇ ਆਪਦੀ ਜੇਬ 'ਚ ਪਾ ਲੈਂਦੀ ਹੈ, ਗਊ ਟੈਕਸ ਲੈ ਕੇ, ਠੀਕ ਹੈ ਨਾ। ਗਊ ਰਕਸ਼ਾ ਦਲ ਵਾਲੇ ਇਹਨਾਂ ਨੂੰ ਬੁੱਚੜਖਾਨਿਆਂ 'ਚ ਨਹੀਂ ਜਾਣ ਦਿੰਦੇ, ਤੇ ਇਹਨਾਂ ਦਾ ਤਾਂ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੈ, ਤੇ ਲੋਕਾਂ ਦੀ ਜਾਨ ਦਿਨ ਰਾਤ ਖਤਰੇ ਦੇ ਵਿੱਚ ਹੈ, ਠੀਕ ਹੈ ਨਾ।
ਜੀ।
ਤੇ ਇਹਦੇ ਲਈ ਸਭ ਤੋਂ ਵੱਡੀ ਗੱਲ, ਅਗਲਾ ਸਵਾਲ ਜਿਹੜਾ ਕੋਈ ਵੀ ਨਹੀਂ ਚੱਕਦਾ, ਉਹ ਹੈ, ਮੈਂ ਕਹਿੰਦਾ ਵੀ ਜਿਹੜੇ ਬੰਦੇ ਇਹਨਾਂ ਗਾਵਾਂ ਦਾ ਦੁੱਧ ਪੀਂਦੇ ਆ ਉਹ ਸਭ ਤੋਂ ਵੱਧ ਦੋਸ਼ੀ ਉਹ ਨੇ, ਠੀਕ ਹੈ ਨਾ।
ਹੂੰ
ਜਾਂ ਤਾਂ ਤੁਸੀਂ ਇਹ ਅੱਜ ਵੈਸੇ ਤਾਂ ਇਹ ਆ ਵੀ punjab ਦੇ ਵਿੱਚ ਜਿਹੜੀਆਂ ਇਹ ਦੇਸੀ ਗਾਵਾਂ ਨੇ ਉਹ ਬਹੁਤ ਲੋਕ ਪਾਲਣੋਂ ਹਟ ਗਏ, ਕਿਉਂਕਿ ਇਹਨਾਂ ਦਾ ਮੇਨ ਸੋਰਸ ਪਾਲਣ ਦਾ ਕਾਰਨ ਇਹ ਹੁੰਦਾ ਸੀ ਵੀ ਇਹਨਾਂ ਤੋਂ ਮਤਲਬ ਜਿਹੜੇ ਸੀ ਵੱਛੇ ਲਏ ਜਾਂਦੇ ਸੀ, ਜਿਹੜੇ ਬਲਦ ਬਣ ਕੇ ਹਲ ਜੁੜਦੇ ਸੀ।
ਹੂੰ
ਟਰੈਕਟਰ ਆਉਣ ਤੋਂ ਬਾਅਦ ਵੈਸੇ ਵੀ ਇਹਨਾਂ ਨੂੰ ਘੱਟ ਯੂਜ਼ ਕਰਨ ਲੱਗ ਗਏ, ਆਮ ਤੌਰ ਤੇ ਲੋਕ ਇਹਨਾਂ ਦਾ ਦੁੱਧ ਵੀ ਘੱਟ ਹੀ ਪੀਂਦੇ ਆ, ਠੀਕ ਹੈ ਨਾ।
ਜੀ।
ਤੇ ਤੁਸੀਂ ਦੇਖੋ ਵੀ ਗਊਸ਼ਾਲਾ ਵਿੱਚ ਵੀ ਜਿਹੜੀਆਂ ਗਾਵਾਂ ਰੱਖੀਆਂ ਜਾਂਦੀਆਂ ਨੇ ਉਹ ਜ਼ਿਆਦਾਤਰ ਉਹੀ ਨੇ ਜਿਹੜੀਆਂ ਦੁੱਧ ਦਿੰਦੀਆਂ ਨੇ, ਜਿਹੜੀ ਜਿਨ੍ਹਾਂ ਨੂੰ ਦੁੱਧ ਜਿਨ੍ਹਾਂ ਦੇ ਦੁੱਧ ਨੂੰ ਵੇਚ ਕੇ ਕੋਈ ਇਨਕਮ ਆਉਂਦੀ ਹੈ।
ਹੂੰ
ਜਿਹੜੀਆਂ ਅਵਾਰਾ ਗਾਵਾਂ ਨੇ, ਅਵਾਰਾ ਢੱਠੇ ਨੇ, ਪਸ਼ੂ ਨੇ, ਉਹਨਾਂ ਨੂੰ ਸਾਂਭ ਉਹਨਾਂ ਦੀ ਸਾਂਭ ਸੰਭਾਲ ਲਈ ਤਾਂ ਕਿਸੇ ਪਾਸੇ ਕੋਈ ਸਟਰਕਚਰ ਹੀ ਨਹੀਂ ਬਚ ਰਿਹਾ ਹੈਗਾ, ਠੀਕ ਹੈ ਨਾ।
ਹੂੰ ਹੂੰ
ਤੇ ਜਿਹੜੇ ਲੋਕ ਦੁੱਧ ਪੀ ਕੇ ਇਹਨਾਂ ਨੂੰ ਐਵੇਂ ਛੱਡ ਦਿੰਦੇ ਨੇ, ਮੈਨੂੰ ਲੱਗਦਾ ਵੀ ਸਭ ਤੋਂ ਜ਼ਿਆਦਾ ਜ਼ੁਲਮ ਉਹ ਲੋਕ ਕਰ ਰਹੇ ਨੇ, ਠੀਕ ਹੈ ਨਾ।
ਹੂੰ
ਇਸ ਤੋਂ ਚੰਗਾ ਉਹ ਮੱਝਾਂ ਰੱਖ ਲੈਣ, ਉਹਨਾਂ ਦਾ ਇਹ ਵੀ ਹੈ ਚਲੋ, ਠੀਕ ਹੈ ਨਾ, ਕੁਛ ਵੀ ਕਰਨ, ਪਰ ਇਸ ਚੀਜ਼ ਦੇ ਉੱਤੇ ਕੰਸਰਨ ਕਰਨ ਦੀ ਲੋੜ ਹੈ। ਇਹ ਬਹੁਤ ਵੱਡੀ ਸਮੱਸਿਆ।
Punjab ਦੀ, ਹਰਿਆਣੇ ਦੇ ਇਲਾਕੇ ਦੀ ਬਹੁਤ ਵੱਡੀ ਸਮੱਸਿਆ ਅਵਾਰਾ ਪਸ਼ੂ ਨੇ ਜਿਹੜੇ, ਉਹ ਇੱਕ ਨਹੀਂ ਹਰ ਸਾਲ ਸੈਂਕੜੇ ਲੋਕਾਂ ਦੀ ਜਾਨ ਜਾਂਦੀ ਹੈ।
ਹੂੰ।
ਸਾਲ ਦੇ ਵਿੱਚ ਮੈਂ ਪਿੱਛੇ ਇਹ ਡਾਟਾ ਦੇਖ ਰਿਹਾ ਸੀ, ਇੱਕ ਸਾਲ ਦੇ ਵਿੱਚ ਚੌਦਾਂ ਸੌ ਐਕਸੀਡੈਂਟ ਹੁੰਦਾ ਜਿਹੜਾ ਕਿ ਅਵਾਰਾ ਪਸ਼ੂਆਂ ਨਾਲ ਹੁੰਦਾ।
ਨਹੀਂ ਫਿਰ ਜੇ ਮੰਨ ਲਓ ਆਪ ਘਰੇ ਪਸ਼ੂ ਰੱਖਿਆ, ਗਾਂ ਵੀ ਦੁੱਧ ਨਹੀਂ ਦਿੰਦੀ ਜਾਂ ਬਲਦ ਹੋ ਗਿਆ, ਉਹ ਅੱਜ ਕੱਲ੍ਹ ਕੰਮ ਦੇ ਵਿੱਚ ਯੂਜ ਨਹੀਂ ਹੁੰਦਾ, ਫਿਰ ਇਹ ਤੋਂ ਬਾਅਦ ਕਿਸਾਨ ਕੀ ਕਰੇ ਜਾਂ ਆਮ ਲੋਕ ਕੀ ਕਰਨ?
ਦੇਖੋ,
ਕਿਤੇ ਨਾ ਕਿਤੇ ਫਿਰ ਵੀ ਸਰਕਾਰ ਦੀ ਜ਼ਿੰਮੇਵਾਰੀ ਹੈ।
ਬਣਦੀ ਤਾਂ ਸਰਕਾਰ ਦੀ ਜ਼ਿੰਮੇਵਾਰੀ ਹੈ, ਰਿਸਪੌਂਸਿਬਿਲਿਟੀ ਤਾਂ, ਕਿਉਂਕਿ ਜਦੋਂ ਤੁਸੀਂ ਟੈਕਸ ਦੇ ਰਹੇ ਹੋ ਕਿਸੇ ਚੀਜ਼ ਦੇ ਉੱਤੇ, ਟੈਕਸ ਤੁਸੀਂ ਕਾਹਦੇ ਲਈ ਦੇ ਰਹੇ ਹੋ?
ਹੂੰ।
ਤੁਸੀਂ ਰੋਡ ਟੈਕਸ ਦਿੰਦੇ ਹੋ ਚੰਗੇ ਰੋਡ ਦੇ ਲਈ, ਠੀਕ ਹੈ ਨਾ? ਤੁਸੀਂ ਕਾਰਬਨ ਟੈਕਸ ਦਿਓਗੇ ਕਾਹਦੇ ਲਈ? ਵੀ ਤੁਹਾਡੀ ਹਵਾ ਦੀ ਸ਼ੁੱਧਤਾ ਕਾਇਮ ਰੱਖੀ ਜਾ ਸਕੇ, ਠੀਕ ਹੈ ਨਾ?
ਹੂੰ।
ਤੁਸੀਂ ਕਾਓ ਟੈਕਸ ਦਿੰਦੇ ਹੋ, ਗਾਂ ਟੈਕਸ ਦਿੰਦੇ ਹੋ ਕਾਹਦੇ ਲਈ? ਤਾਂ ਕਿ ਜਿਹੜੇ ਅਵਾਰਾ ਪਸ਼ੂ ਨੇ, ਜੇ ਇਹਨਾਂ ਨੂੰ ਗਾਵਾਂ ਨੂੰ ਕਤਲ ਕੀਤਾ ਜਾਂਦਾ ਤਾਂ ਸਾਡੇ ਹਿੰਦੂ ਭਾਈ ਨੇ ਜਿਹੜੀ ਉਹਨਾਂ ਦੀ ਭਾਵਨਾ ਤੇ ਸੱਟ ਵੱਜਦੀ ਹੈ।
ਹੂੰ।
ਸੋ ਇਹਨਾਂ ਦੀ ਸਾਂਭ ਸੰਭਾਲ ਕਰਕੇ ਇੱਕ ਥਾਂ ਤੇ ਰੱਖਿਆ ਜਾਵੇ, ਠੀਕ ਹੈ ਨਾ?
ਕਿਤੇ ਨਾ ਕਿਤੇ।
ਜਿਹੜੇ ਸਟੇਟ ਹੈ ਉਹ ਆਪਣੀ ਇਸ ਰਿਸਪੌਂਸਿਬਿਲਿਟੀ ਤੋਂ ਬਿਲਕੁਲ ਹੀ ਭੱਜ ਚੁੱਕੀ ਹੈ, ਠੀਕ ਹੈ ਨਾ?
ਹੂੰ।
ਜਿਹਦੇ ਕਰਕੇ rajvir jawanda ਦਾ accident ਹੋਇਆ। ਮੈਨੂੰ ਲੱਗਦਾ ਸਾਰੇ ਬੰਦੇ ਲਿਖ ਰਹੇ ਨੇ ਜੀ ਸਾਡਾ ਵੀਰ ਠੀਕ ਹੋ ਜੇ, ਚੜ੍ਹਦੀ ਕਲਾ 'ਚ ਹੋ ਜੇ। ਮੈਨੂੰ ਲੱਗਦਾ ਵੀ ਮੇਨ ਸਮੱਸਿਆ ਤੇ ਗੱਲ ਕਰੀਏ। ਅਸੀਂ ਵੀ ਸਾਡੇ ਅਦਾਰੇ ਵੱਲੋਂ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ rajvir jawanda ਜਲਦੀ ਤੋਂ ਜਲਦੀ ਤੰਦਰੁਸਤ ਹੋ ਕੇ ਸਾਡੇ 'ਚ ਵਾਪਸ ਆ ਜਾਵੇ।
ਹੂੰ। ਹੂੰ।
ਪਰ ਮੈਂ ਕਹਿੰਦਾ ਵੀ ਜਿਹੜੇ ਜਿਸ ਕਾਰਨ ਕਰਕੇ ਉਹਦਾ accident ਹੋਇਆ, ਉਸ ਕਾਰਨ ਤੇ ਗੱਲ ਕਰੋ ਤਾਂ ਕਿ ਕੱਲ੍ਹ ਨੂੰ ਕੋਈ ਹੋਰ rajvir jawanda ਦਾ accident ਨਾ ਹੋਵੇ।
ਜੀ।
ਮੇਨ ਚੀਜ਼ ਤੇ ਫੋਕਸ ਨਹੀਂ ਕਰ ਰਹੇ ਹੈਗੇ ਆਪਾਂ, ਉਹਦੇ ਤੇ ਫੋਕਸ ਕਰਨ ਦੀ ਲੋੜ ਹੈ।